ਜਲੰਧਰ ਦੇ ਪੌਸ਼ ਇਲਾਕੇ ਮਾਡਲ ਟਾਊਨ ਵਿੱਚ ਕੱਲ੍ਹ ਰਾਤ ਦਸ ਚਾਲੀ ਤੇ ਕਰੇਟਾ ਗੱਡੀ ਵੱਲੋਂ ਫੋਰਚੂਨਰ ਅਤੇ ਤਿੰਨ ਗੱਡੀਆਂ ਨੂੰ ਟੱਕਰ ਮਾਰੀ ਗਈ, ਜਿਸ ਜ਼ੋਰਦਾਰ ਟੱਕਰ ਵਿੱਚ ਪੰਜਾਬ ਦੇ ਸਾਬਕਾ ਸਾਂਸਦ ਮਹਿੰਦਰ ਸਿੰਘ ਕੇ.ਪੀ ਦੇ ਬੇਟੇ ਰੀਚੀ ਕੇ.ਪੀ ਦੀ ਮੌਤ ਹੋ ਗਈ ਹੈ।
ਬਹੁਤ ਹੀ ਨੇਕ ਸ਼ਖਸੀਅਤ ਹੈ। ਬਤੌਰ ਮੰਤਰੀ ਵੀ, ਬਤੌਰ ਮੈਂਬਰ ਪਾਰਲੀਮੈਂਟ ਵੀ, ਇਹਨਾਂ ਨੇ ਕਦੇ ਕਿਸੇ ਨਾਲ ਦਵੇਸ਼ ਨਹੀਂ ਕੀਤਾ, ਚਾਹੇ ਆਪੋਜੀਸ਼ਨ ਦਾ ਕੋਈ ਬੰਦਾ ਸੀਗਾ, ਉਹਦੇ ਨਾਲ ਵੀ ਇਹ ਪਿਆਰ ਕਰਦੇ ਸੀਗੇ ਔਰ ਗੁਰੂ ਤੋਂ ਡਰਨ ਵਾਲੇ ਬੰਦੇ ਸੀ, ਰੱਬ ਕੋ ਰੱਬ ਦਾ ਖੌਫ ਖਾਣ ਵਾਲਾ ਬੰਦਾ ਇਨ ਜਨਰਲ, ਉਹਦੇ ਨਾਲ ਈਸ਼ਵਰ ਨੇ ਕੰਮ ਕੀਤਾ ਤੇ ਭਗਵਾਨ ਨਾਲ ਵੀ ਗਿਲਾ ਕਰਨਾ ਬੰਦ ਕਰ ਦਿੱਤਾ। ਇੱਕ ਬੱਚਾ ਹੋਵੇ, ਜਵਾਨ ਬੱਚਾ ਹੋਵੇ ਤੇ ਉਹਨੂੰ ਇਸ ਤਰੀਕੇ ਦੇ ਨਾਲ ਉਹਦੀ ਜਿਹੜੀ ਇਹ ਹੋਈ ਹੈ। ਅਸੀਂ ਤਾਂ ਬਹੁਤ ਸਾਰਾ ਅੱਜ ਸ਼ਹਿਰ ਮੈਂ ਦੇਖਦਾ, ਜਿਸ ਵੀ ਬੰਦੇ ਨਾਲ ਗੱਲ ਕਰੋ, ਕਹਿੰਦਾ ਕੇਪੀ ਸਾਹਿਬ ਮੇਰੇ ਆ। ਮਤਲਬ ਬਹੁਤ ਸ਼ਹਿਰ ਅੱਜ ਸਾਰਾ ਬਿਲਕੁਲ ਸੁੰਨ ਪਿਆ ਵਾ, ਸ਼ਹਿਰ ਦੇ ਵਿੱਚ ਕੋਈ ਗਤੀਵਿਧੀ ਨਹੀਂ ਹੋ ਰਹੀ, ਸ਼ਹਿਰ ਦੇ ਵਿੱਚ ਸੁੰਨ ਪਿਆ ਸ਼ਹਿਰ ਵੀ। ਇੱਕ ਨੇਕ ਇਨਸਾਨ ਦੇ ਨਾਲ ਇਸ ਤਰ੍ਹਾਂ ਹੋਇਆ ਨਾ, ਈਸ਼ਵਰ ਕਿਸੇ ਨਾਲ ਨਾ ਕਰੇ। ਅਸੀਂ ਤਾਂ ਕੇਪੀ ਸਾਹਿਬ ਨੂੰ ਹੌਸਲਾ ਦੇ ਕੇ ਆਏ ਹਾਂ, ਪਰ ਹੌਸਲਾ ਬੰਨ੍ਹਣਾ ਨਹੀਂ ਪਿਆ। ਪਹਿਲਾਂ ਧਰਮ ਪਤਨੀ ਚਲ ਗਈ ਤੇ ਹੁਣ ਜਵਾਨ ਉਹਦਾ ਬੇਟਾ ਸੀ ਜਿਹਦੇ ਸਹਾਰੇ ਉਹ ਸਾਰਾ ਕੁਝ ਘੁੰਮ ਰਿਹਾ ਸੀਗਾ, ਠੀਕ ਹੈ ਨਾ? ਤੇ ਕੱਲ੍ਹ ਨੂੰ ਸੱਧਰਾਂ ਲਾਹਣੀਆਂ ਸੀ ਆਪਣੀਆਂ, ਠੀਕ ਹੈ ਨਾ? ਅਸੀਂ ਤਾਂ ਇਹੀ ਪ੍ਰੇ ਕਰਾਂਗੇ ਮਹਾਰਾਜ ਕੇਪੀ ਸਾਹਿਬ ਨੂੰ ਤੰਦਰੁਸਤ ਰੱਖਣ, ਜਿਹੜਾ ਪਹਾੜ ਸਾਡੇ ਭਰਾ ਤੇ ਗਿਰਿਆ ਵਾ ਉਹਨੂੰ ਮਹਾਰਾਜ ਦੀ ਤਾਕਤ ਦੇਵੇ ਔਰ ਆਪ ਸਵਸਥ ਰਹਿਣ ਕੇਪੀ ਸਾਹਿਬ।
ਠੀਕ ਹੈ।
ਅਸੀਂ ਤਾਂ ਇਹ ਪ੍ਰੇ ਕਰਾਂਗੇ, ਸਾਰੇ ਵੱਲੋਂ ਅਸੀਂ ਪ੍ਰੇ ਕਰਾਂਗੇ ਕਿ ਕੇਪੀ ਸਾਹਿਬ ਇੱਕ ਬਹੁਤ ਨੇਕ ਰੂਹ ਹੈ, ਉਹਨਾਂ ਦਾ ਬੇਟਾ ਰਿਚੀ ਜਿਹੜਾ ਕੱਲੀ।
ਸਾਰਿਆਂ ਦੀ ਸਾਰਿਆਂ ਦੀ ਸਾਰਿਆਂ ਦੀ ਅਰਦਾਸ। ਠੀਕ ਹੈ। ਠੀਕ ਭਾਜੀ, ਅੱਜ ਜਿਹੜਾ ਦੁੱਖ ਦਾ ਭਾਣਾ ਵਾਪਰਿਆ ਕੇਪੀ ਪਰਿਵਾਰ ਤੇ।
ਦੇਖੋ, ਬਹੁਤ ਹੀ ਵੱਡਾ ਕਸ਼ਟ ਹੈ ਪਰਿਵਾਰ 'ਤੇ ਔਰ ਮੈਂ ਸਮਝਦਾ ਕਿ ਅ, ਕੋਈ ਵੀ ਪੋਲੀਟੀਸ਼ਨ ਜਿਹੜਾ ਸਮਾਜ ਦੀ ਸੇਵਾ ਦੇ ਵਿੱਚ ਲੱਗਾ, ਅ, ਬਹੁਤ ਘੱਟ ਸਮਾਂ ਆਪਣੇ ਪਰਿਵਾਰ ਨੂੰ ਦੇ ਪਾਉਂਦਾ ਔਰ ਇਸ ਪਰਿਵਾਰ ਨੇ ਹਮੇਸ਼ਾ ਰਾਜਨੀਤੀ ਦੇ ਵਿੱਚ ਰਹਿ ਕੇ ਲੋਕਾਂ ਦੇ ਨਾਲ ਰਹੇ, ਲੋਕਾਂ ਦੀ ਸੇਵਾ ਕੀਤੀ ਹੈ ਔਰ ਇਹ ਜਿਹੜਾ ਸਮਾਂ ਹੁੰਦਾ, ਇਹ ਪਰਿਵਾਰ ਦੇ ਨਾਲ ਰਹਿਣ ਦਾ ਔਰ ਆਪਣੇ ਬੱਚਿਆਂ ਅ, ਦੀ ਜਿਹੜੀ ਤਰੱਕੀ ਹੈ ਉਹ ਦੇਖਣ ਦਾ ਸਮਾਂ ਹੁੰਦਾ, ਪਰ ਇਹ ਸਮੇਂ ਆ ਕੇ ਜਿਹੜੀ ਇਹ ਏਡੀ ਵੱਡੀ ਸੱਟ ਅੱਜ ਪਰਿਵਾਰ ਨੂੰ ਜਿਹੜੀ ਵੱਜੀ ਹੈ, ਮੈਂ ਸਮਝਦਾ ਕਿ ਕਸ਼ਟ ਬਹੁਤ ਵੱਡਾ ਔਰ ਪਰਮ ਪਿਤਾ ਪਰਮਾਤਮਾ ਕਿਰਪਾ ਕਰਨ ਅ, ਮਹਿੰਦਰ ਸਿੰਘ ਕੇਪੀ ਸਾਹਿਬ ਤੇ ਉਹਨਾਂ ਦੇ ਪਰਿਵਾਰ ਤੇ ਕਿ ਉਹ ਇਸ ਦੁੱਖ ਦੇ ਵਿੱਚੋਂ ਉੱਭਰ ਸਕਣ।
ਕਿ ਇਕਲੌਤਾ ਬੇਟਾ ਹੋਵੇ, ਛੱਡ ਕੇ ਚਲਾ ਜਾਵੇ, ਫਿਰ ਅਚਨਚੇਤ ਫਿਰ ਬਾਬਾ ਫਰੀਦ ਜੀ ਵਾਲੀ ਗੱਲ, ਜਿਹੜੇ ਬਚਨ ਹੈ ਕਿ ਜੋ ਮਨ ਚੇਤਨਾ ਚੇਤੇ ਸੰਸੋ ਗਾਲੀ ਰੱਬ ਦੀ। ਸਾਰਾ ਕੁਝ ਹੁੰਦਿਆਂ ਹੋਇਆਂ ਵੀ, ਸਭ ਬਾਣੀ ਦਾ ਨੌਲੇਜ ਹੁੰਦਿਆਂ ਵੀ, ਗਿਆਨ ਹੁੰਦਿਆਂ ਵੀ, ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਜੋ ਕੇਪੀ ਸਾਹਿਬ ਜੀ ਦੇ ਅੱਜ ਬੜੀ ਵੱਡੀ ਭੀੜ ਬਣੀ ਹੈ, ਤਕਲੀਫ ਹੋ ਰਹੀ ਹੈ। ਅਸੀਂ ਸਾਰੇ ਜੋ ਆ ਰਹੇ ਹੈ, ਸਿਰਫ ਇਸ ਕਰਕੇ ਅਰਦਾਸ ਕਰਨ ਵਾਸਤੇ ਆ ਰਹੇ ਹਾਂ, ਸੱਚੇ ਪਾਤਸ਼ਾਹ ਤੇਰਾ ਭਾਣਾ ਤੂੰ ਹੀ ਮੰਨ ਸ਼ਕਤੀ ਦੇਵੇ ਪਰਮਾਤਮਾ ਭਾਣਾ ਮੰਨ।
ਕੀ ਕਿਹਾ ਜਾ ਸਕਦਾ। ਮੁੰਡਾ ਬੜਾ ਸ਼ਰੀਫ ਸੀਗਾ ਜੀ, ਬੜਾ ਹੋਣਹਾਰ ਸੀਗਾ। ਅਜੇ ਤੇ ਮੈਰਿਜ ਵੀ ਨਹੀਂ ਸੀ ਕੀਤੀ ਉਹਦੀ, ਸੈਂਤੀ ਕੁ ਸਾਲ ਦੀ ਮੇਰੇ ਉਮਰ ਸੀ। ਪਰ ਉਹ ਕਈ ਵਾਰੀ ਅੱਜ ਕੱਲ੍ਹ ਲੜਕੇ ਕਹਿ ਦਿੰਦੇ ਨੇ ਵੀ ਅਸੀਂ ਮੈਰਿਜ ਲੇਟ ਕਰਾਉਣੀ ਹੈ, ਤੇ ਅਸੀਂ ਇਲਾਕੇ ਜਦੋਂ ਅਸੀਂ ਚੋਣ ਲੜਦੇ ਹੁੰਦੇ ਸੀ ਇਹਨਾਂ ਦੀ ਐਮ ਪੀ ਦੀ, ਉਦੋਂ ਵੀ ਉਹ ਕਹਿੰਦੇ ਹੁੰਦੇ ਸੀ, ਤੇ ਇਹ ਕਹਿੰਦੇ ਇਹ ਵਿਆਹ ਦਾ ਨਾਂ ਹੀ ਨਹੀਂ ਲੈਂਦਾ।
ਹੂੰ।
ਇੰਨੀ ਸ਼ਰਾਫਤ ਸੀ ਉਸ ਬੱਚੇ 'ਚ, ਮੈਂ ਤਾਂ ਕਦੀ ਬੋਲਦਾ ਹੀ ਨਹੀਂ ਸੁਣਿਆ ਉਹਨੂੰ। ਸੋ ਚਲੋ, ਪਰਮਾਤਮਾ ਦਾ ਹੁਕਮ ਹੈ ਜੀ, ਥੋੜ੍ਹੀ ਲੈ ਕੇ ਆਇਆ ਸੀ, ਪੂੰਜੀ ਸਵਾਸਾਂ ਦੀ ਹੁੰਦੀ ਹੈ, ਜਿੰਨੀ ਕੋਈ ਸਵਾਸਾਂ ਦੀ ਪੂੰਜੀ ਲੈ ਕੇ ਉਹ ਪੂਰੀ ਕਰਕੇ ਚੱਲ ਜਾਣੀ। ਮੌਤ ਜਿਹੜੀ ਹੈ ਅਟਲ ਸੱਚਾਈ ਹੈ, ਪਰ ਜਵਾਨੀ ਦੇ ਵਿੱਚ ਚਲੇ ਜਾਣਾ ਤੇ ਲੱਕ ਤੋੜ ਕੇ ਰੱਖ।
ਬਿਲਕੁਲ।
ਠੀਕ।